ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਜਗਜੀਤਪੁਰਾ, ਬਾਈ ਕੋਲ ਮੱਝ ਵਿਕਾਊ ਆ ਜੀ, ਨਾਲੇ ਹੈਗੇ ਗਾਂ ਵਿਕਾਊ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਨਾਲੇ ਤੁਹਾਨੂੰ ਪੁੱਛਦੇ ਹਾਂ ਰੇਟ ਰੂਟ ਬਾਰੇ ਸਾਰੀ ਜਾਣਕਾਰੀ ਲੈਂਦੇ ਹਾਂ ਬਾਈ ਤੋਂ, ਕਰਦੇ ਹਾਂ ਜੀ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਭਰਾ ਆਪਣਾ?
ਬਾਈ ਕਾਲਾ।
ਪਿੰਡ ਜੀ?
ਪਿੰਡ ਬਾਈ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਬਾਈ।
ਜ਼ਿਲ੍ਹਾ? ਨੰਬਰ ਦੱਸੋ ਜੀ।
ਚੁਰਾਨਵੇਂ ਛੇ ਸੌ ਇਕੱਤੀ ਜੀ, ਸਤਾਹਠ ਛੇ ਸੌ ਇਕੱਤੀ ਜੀ।
ਦੁਬਾਰੇ ਫੇਰ ਦੱਸ ਦਿਓ।
ਚੁਰਾਨਵੇਂ ਛੇ ਸੌ ਇਕੱਤੀ ਜੀ, ਸਤਾਹਠ ਛੇ ਸੌ ਇਕੱਤੀ ਜੀ।
ਹਾਂਜੀ, ਡਿਟੇਲ ਦੱਸੋ ਜੀ ਮੱਝ ਦੀ।
ਇਹ ਬਾਈ ਦੂਜਾ ਸੂਆ, ਤਾਜੀ ਸੂਈ ਵੀ ਆ।
ਠੀਕ ਹੈ ਜੀ।
ਤੇ
ਦੁੱਧ ਦੁੱਧ ਕਿੰਨਾ ਕੁ ਦਿੰਦੀ ਹੈ ਜੀ?
ਦੁੱਧ ਬਾਈ ਇਹ ਹੈਗਾ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ।
ਹਾਂ, ਬਾਰਾਂ ਤੇਰਾਂ ਕਿਲੋ ਖੁੱਲਾ ਬਾਈ, ਮਿਣ ਕੇ ਲੈ ਜੇ ਜਾਏ ਕੋਈ।
ਠੀਕ ਹੈ, ਤਸੱਲੀ ਨਾਲ।
ਹਾਂ, ਕੰਡੇ ਨਾਲ ਜੋਖ ਕੇ ਲੈ ਸਕਦਾ ਬਾਈ ਆਪਾਂ।
ਠੀਕ ਹੈ ਜੀ।
ਹਾਂਜੀ, ਆ ਕੱਟਾ ਖੜਾ ਜੀ ਮਗਰ ਇਹਦੇ ਕੱਟਾ।
ਠੀਕ ਹੈ ਜੀ, ਮਗਰ ਕੱਟਾ ਜੀ?
ਹਾਂਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਅੱਜ ਹੋ ਗਏ ਬਾਈ ਦਸ ਬਾਰਾਂ ਦਿਨ।
ਠੀਕ ਹੈ ਜੀ। ਤੇ ਇਹ ਇਹ ਤਾਂ ਡਰਦੀ ਆ ਨਾ? ਡਾਕਟਰ ਦਾ ਡਾਕਟਰ ਵੀ ਡਾਕਟਰ ਆ।
ਹਾਂਜੀ, ਥੋੜਾ ਜਿਹਾ ਕਰਦੀ ਆ, ਓਪਰਾ ਕਰਦੀ ਆ ਥੋੜਾ ਜਿਹਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ। ਤੇ ਤੋਰ ਕੇ ਦਿਖਾਓਗੇ ਜੀ ਮਾੜਾ ਜਿਹਾ?
ਹਾਂਜੀ, ਤੋਰ ਕੇ ਦਿਖਾ।
ਤੋਰ ਕੇ ਦਿਖਾਓ। ਪਸ਼ੂ ਬਾਈ ਕਰਨ ਲੱਗ ਜਾਂਦੇ ਆ ਹੁਣ, ਐ ਵੀ ਡਾਕਟਰ ਆ ਟੀਕਾ ਟੂਕਾ ਲਾਊਗਾ। ਹਾਂਜੀ ਬਈ, ਤੋਰਾ ਤਾਰਾ ਦੇਖ ਸਕਦੇ ਹੋ, ਠੀਕ ਹੈ ਜੀ। ਲੇਵਾ ਲੂਵਾ ਸੁੱਖ ਨਾਲ ਕਰਮ ਵਾਲੇ ਦੇ ਵਧੀਆ। ਮੋੜ ਦਾ ਭਰਾ ਇਹਦਾ ਤੇ ਰੇਟ ਪੁੱਛਦੇ ਆ ਬਾਈ ਨੂੰ। ਬਾਈ ਜੀ, ਕੀ ਰੇਟ ਦੱਸਿਆ ਜੀ?
ਬਾਈ ਰੇਟ ਇਹਦਾ ਲੱਖ ਰੁਪਈਆ।
ਲੱਖ ਰੁਪਏ ਜੀ।
ਹਾਂਜੀ।
ਤਸੱਲੀ ਨਾਲ ਚੋ ਕੇ ਲੈ ਸਕਦੇ ਹੋ।
ਹਾਂਜੀ, ਮਿਣ ਕੇ ਲਿਜਾ ਸਕਦਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਆਹ ਗਾਂ ਦੀ ਡਿਟੇਲ ਦੱਸੋ ਜੀ।
ਇਹ ਬਾਈ ਦੂਜਾ ਸੂਆ, ਸੂਈ ਨੂੰ ਹੋ ਗਏ ਹੋਣਗੇ ਪੰਜ ਛੇ ਮਹੀਨੇ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਟੀਕਾ ਭਰਾਇਆ ਵਾ ਬਾਈ, ਵੀਹ ਬਾਈ ਕੁ ਦਿਨ ਹੋ ਗਏ।
ਠੀਕ ਹੈ ਜੀ।
ਤੇ ਦੁੱਧ ਹੈਗਾ ਇਹਦੇ ਥੱਲੇ ਦਸ ਕਿਲੋ।
ਠੀਕ ਹੈ ਜੀ।
ਹਾਂਜੀ।
ਬਾਈ ਦੇਖ ਸਕਦੇ ਹੋ, ਦੁੱਧ ਹੈਗਾ ਦਸ ਕਿਲੋ। ਤੋਰ ਕੇ ਦਿਖਾਓ ਜੀ ਮਾੜਾ ਜਿਹਾ। ਦੇਖ ਸਕਦੇ ਹੋ।
ਟਾਈਮ ਲਾਓ।
ਮਿਣ ਕੇ ਦੁੱਧ ਵੀ ਦੇਣਾ ਵੀ?
ਹਾਂਜੀ ਹਾਂ ਵੀਰੇ, ਜੋਖ ਕੇ ਲੈ ਜਾ ਚਾਹੇ ਕੋਈ।
ਠੀਕ ਹੈ ਜੀ। ਤੇ ਚੈੱਕ ਚ ਨਹੀਂ ਆਉਂਦੀ?
ਨਹੀਂ, ਜੱਕ ਚ ਨਹੀਂ ਆਉਂਦੀ। ਆਪਾਂ ਫੰਡਰ ਕਹਿ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਰੇਟ ਰੂਟ ਭਰਾ ਦਾ?
ਰੇਟ ਦਾ ਬਾਈ ਫੋਨ ਤੇ ਕਰ ਦਾਂਗੇ ਇਹਨਾਂ ਨੂੰ।
ਠੀਕ ਹੈ ਜੀ। ਬਈ ਦੇਖ ਸਕਦੇ ਹੋ ਲੇਵਾ ਲੂਵਾ। ਬਾਕੀ ਬਾਈ ਨੇ ਦੁੱਧ ਦੱਸ ਦਿੱਤਾ ਜੀ ਆਪਾਂ ਨੂੰ। ਮੋੜ ਲੈ ਭਰਾ। ਪਿੰਡ ਜਗਜੀਤਪੁਰਾ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਈ ਆਪਣਾ ਨੰਬਰ ਹੈਗਾ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਬਾਈ ਨੇ ਐਡ ਕਰਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.